ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ। ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੋ ਨੀ ਮੁਟਿਆਰੋ ਲੰਮੀ ਬਾਂਹ ਕਰਕੇ, ਗੇੜਾ ਦੇ ਦੋ ਨੀ ਮੁਟਿਆਰੋ ਲੰਮੀ ਬਾਂਹ ਕਰਕੇ। ਹੌਲੀ ਹੌਲੀ ਤੋਰ, ਜੱਟ ਵੀਰੇ ਵਾਲਿਆ ਬੇਟਾ ਹੌਲੀ ਹੌਲੀ ਤੋਰ, ਮੇਰੇ ਦੁੱਖਣ ਕਲਾਈਆਂ ਵਾਲਿਆ ਵੇ ਦਿਲ ਵਿੱਚ ਪੈਂਦੇ ਹੌਲ। ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ, ਮੇਰਾ ਮਾਹੀ ਗੜਵਾ, ਮੈਂ ਗੜਵੇ ਦੀ ਡੋਰ। ਹਰੇ ਹਰੇ ਘਾਹ ਉੱਤੇ ਉੱਚੀਆਂ ਹਵੇਲੀਆਂ, ਹਰੇ ਹਰੇ ਘਾਹ ਉੱਤੇ ਉੱਚੀਆਂ ਹਵੇਲੀਆਂ, ਨਨਾਣ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ, ਨਨਾਣ ਭਰਜਾਈ ਆਪਾਂ ਗੂੜ੍ਹੀਆਂ ਸਹੇਲੀਆਂ। ਵੀਰ ਮੇਰਾ ਰਸ ਡੋਲੇ, ਭਾਬੋ ਬਰਕਤ ਬਰਕਤ ਬੋਲੇ, ਵੀਰ ਮੇਰਾ ਰਸ ਡੋਲੇ। ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਥਿਆਇਆ। ਭਾਬੀ ਤੇਰੇ ਰੰਗ ਵਰਗਾ, ਮੈਨੂੰ ਬੇਰੀ ਥੱਲੋਂ ਬੇਰ ਥਿਆਇਆ।
ਬੋਤੇ ਤੇਰੇ ਨੂੰ ਕਾਹਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ, ਧੰਨ ਖੁੱਲ੍ਹੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ, ਧੰਨ ਖੁੱਲ੍ਹੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ, ਧੰਨ ਖੁੱਲ੍ਹੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਪੂਣੀਆਂ ਮੈਂ ਚਾਰ ਕੱਤੀਆਂ, ਡੁੱਬ ਜਾਣੇ ਦਾ 15ਵਾਂ ਗੇੜਾ। ਪੂਣੀਆਂ ਮੈਂ ਚਾਰ, ਚਲੋ, ਡੁੱਬ ਜਾਣੇ ਦਾ 15ਵਾਂ ਗੇੜਾ। ਪੂਣੀਆਂ ਮੈਂ ਚਾਰ ਕੱਤੀਆਂ, ਡੁੱਬ ਜਾਣੇ ਦਾ 15ਵਾਂ ਗੇੜਾ। ਪੂਣੀਆਂ ਮੈਂ ਚਾਰ ਕੱਤੀਆਂ, ਨੀ ਮੈਂ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ। ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ। ਆਵਾਂ ਜਾਵਾਂ ਤੇਰੇ ਬਦਲੇ, ਮੇਰਾ।
ਢੋਲਕੀ ਦੋ ਛੜਿਆਂ ਕੋਲ ਇੱਕ ਢੋਲਕੀ, ਰੋਜ਼ ਰਾਤ ਨੂੰ ਖੜਕੇ ਨੀ ਮੇਲਾ ਛੜਿਆਂ ਦਾ।
ਵੇਖ ਚੁਬਾਰੇ ਚੜ੍ਹ ਕੇ, ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ, ਵੇਖ ਚੁਬਾਰੇ ਚੜ੍ਹ ਕੇ ਮੇਲਾ ਛੜਿਆਂ ਦਾ, ਵੇਖ ਚੁਬਾਰੇ ਮੇਲਾ ਛੜਿਆਂ ਦਾ। ਸਤਿ ਸ਼੍ਰੀ ਅਕਾਲ।
ਛੜਾ ਛੜਾ ਕੀ ਕਰੇ ਮੇਲਣੇ, ਦੇਖ ਛੜੇ ਨਾਲ ਲਾ ਕੇ, ਨੀ ਸਾਰੇ ਤਾਂ ਤੇਰੇ ਭਾਂਡੇ ਮਾਂਜੂ, ਸਾਰੇ ਤਾਂ ਤੇਰੇ ਭਾਂਡੇ ਮਾਂਜੂ, ਰੋਟੀ ਦਊਂ ਬਣਾ ਕੇ ਨੀ ਬਹਿ ਜੀ ਸੋਫੇ ਤੇ, ਸੂਟ ਗੁਲਾਬੀ ਪਾ ਕੇ ਨੀ ਬਹਿ ਜੀ ਸੋਫੇ ਤੇ, ਸੂਟ ਗੁਲਾਬੀ ਪਾ ਕੇ ਸੋਫੇ ਤੇ, ਸੂਟ ਗੁਲਾਬੀ ਪਾ ਕੇ ਨੀ ਬਹਿ ਜੀ ਸੋਫੇ ਤੇ। ਛੰਨੇ ਉੱਤੇ ਛੰਨਾ, ਛੰਨਾ ਭਰਿਆ ਅਚਾਰ ਦਾ, ਕਿਸੇ ਨੂੰ ਕੀ ਪਤਾ ਭੈਣਾਂ ਭੈਣਾਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਭੈਣਾਂ ਭੈਣਾਂ ਦੇ ਪਿਆਰ।
ਥੜਿਆਂ ਬਾਝ ਨਾ ਪਿੱਪਲ ਸੌਂਦੇ, ਥੜਿਆਂ ਬਾਝ ਨਾ ਪਿੱਪਲ ਸੌਂਦੇ, ਵੰਗਾਂ ਬਾਝ ਕਲਾਈਆਂ, ਬਈ ਸੱਗੀ ਫੁੱਲ ਸਿਰਾਂ ਤੇ ਸੌਂਦੇ, ਸੱਗੀ ਫੁੱਲ ਸਿਰਾਂ ਤੇ ਸੌਂਦੇ, ਪਈ ਜਾਂਦੀਆਂ ਪਾਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ, ਬਣ ਕੇ ਮੇਲਣਾਂ ਆਈਆਂ ਸੂਬੇਦਾਰਨੀਆਂ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਸ਼ਗਨਾਂ ਵਾਲਾ ਵਿਹੜਾ ਪੱਟ ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵਿਹੜਾ ਪੱਟ ਦਈਏ ਅੱਡੀ ਮਾਰ ਕੇ।
ਮਾਰ ਕੇ ਮੋਢੇ ਰੱਖਦਾ
ਬਾਹਰੋਂ ਆਈ ਮਾਂ ਪੁੱਛਦੀ, ਧੀਏ ਕੌਣ ਤੇਰੇ ਨਾਲ ਬੋਲੇ, ਜਾਨ ਲੁਕੋ ਲਵੇ ਉਹ ਚਰਖੇ।
ਮੀਂਹ ਪਿਆ ਪੈਂਦਾ, ਭਿਉਂਦਾ ਪਿਆ ਬਰਾਂਡਾ ਵੇ, ਜਾਵੇ ਮੁੰਡਿਆ ਮੁੰਦਿਆਂ ਮੋਰੀਆਂ, ਜਾਵੇ ਮੁੰਡਿਆ ਮੁੰਦਿਆਂ ਮੋਰੀਆਂ, ਉੱਤੋਂ ਲਾਹ ਦੀਂ ਟਾਂਡਾ ਨੀ, ਉਹ ਜਿਹੜਾ ਦੂਰ ਖੜ੍ਹਾ, ਮੇਰੇ ਦੁੱਖਾਂ ਦਾ ਸਾਂਝਾ ਨੀ, ਦੂਰ ਖੜ੍ਹਾ, ਮੇਰੇ ਦੁੱਖਾਂ ਦਾ ਸਾਂਝਾ ਨੀ, ਮੇਰੇ ਦੁੱਖਾਂ ਦਾ ਸਾਂਝਾ ਨੀ।
ਉੱਚਾ ਬੁਰਜ ਬਰੋਬਰ ਮੋਰੀ, ਉੱਚਾ ਬੁਰਜ ਬਰੋਬਰ ਮੋਰੀ, ਦੀਵਾ ਕਿਸ ਵਿੱਚ ਧਰੀਏ ਨੀ, ਚਾਰੇ ਨੈਣ ਕਟਾਵਟ ਹੋ ਗਏ, ਚਾਰੇ ਨੈਣ ਕਟਾਵਟ ਹੋ ਗਏ, ਹਾਮੀ ਕੀਹਦੀ ਭਰੀਏ ਨਾਰ ਬਗਾਨੀ ਦੀ, ਨਾਰ ਬਗਾਨੀ ਦੀ, ਬਾਣਾ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣਾ।
ਉੱਚਾ ਬੁਰਜ ਬਰਾਬਰ ਮੋਰੀ, ਦੀਵਾ ਕਿਸ ਵਿੱਚ ਧਰੀਏ, ਬਈ ਚਾਰੇ ਨੈਣ ਕਟਾਵਟ ਹੋ ਗਏ, ਚਾਰੇ ਨੈਣ ਕਟਾਵਟ ਹੋ ਗਏ, ਸੈਟੀ ਕੀਹਦੀ ਭਰੀਏ ਵੇ ਨਾਰ ਬਗਾਨੀ ਦੇ, ਸਿਰ ਚੜ੍ਹ ਕੇ ਨਾ ਮਰੀਏ ਵੇ ਨਾਰ ਬਗਾਨੀ ਦੇ, ਸਿਰ ਚੜ੍ਹ ਕੇ ਨਾ ਮਰੀਏ ਵੇ ਨਾਰ ਬਗਾਨੀ ਦੇ।
ਕੀ ਗੱਲ ਹੈ? ਜੋੜੀ ਜੋੜੀ ਜਾਓ। ਜੇ ਨਹੀਂ ਗਿੱਧਾ ਪਾਉਣਾ, ਬਹਿ ਜਾਓ, ਗਰਮੀ ਲੱਗਦੀ ਹੈ, ਕਰਨਾ ਜ਼ਰੂਰੀ ਹੈ? ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਬਹਿ ਜਾਓ ਮੇਰੇ ਚੰਨ ਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ
ਸਹੀ ਗੱਲ ਆ। ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੜਦਾ ਉੜਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ। ਛੂੰ ਛਾਂ ਕਰਕੇ ਛੁਡਾ ਦਿੰਨੀ ਆਂ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ ਨੀ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਨੀ ਆਂ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ, ਟੈਰੀਕੋਟ ਲਿਆ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਟੈਰੀਕੋਟ
ਲਿਆ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ, ਟੈਰੀਕੋਟ ਲਿਆ ਦੇ ਖੱਦਰ ਖਾਂਦਾ ਵੇ ਪਿੰਡੇ ਨੂੰ।
ਊਠਾਂ ਵਾਲਿਓ ਵੇ ਊਠ ਲੱਦੇ ਨੇ ਲਾਹੌਰ ਨੂੰ, ਕੱਲੀ ਕੱਤਾਂ ਵੇ ਘਰ ਘੱਲਿਓ ਮੇਰੇ ਪਾਰ ਨੂੰ, ਕੱਲੀ
ਕੱਤਾਂ ਵੇ ਘਰ ਘੱਲਿਓ ਮੇਰੇ ਪਾਰ ਨੂੰ, ਕੱਲੀ ਕੱਤਾਂ ਵੇ ਘਰ।
ਮਾਸੀ ਮਾਸੜ ਲੜ ਪਏ ਲੋਕੋ, ਮਾਸੀ ਮਾਸੜ ਲੜ ਪਏ ਲੋਕੋ, ਲੜੇ ਕੈਨੇਡਾ ਜਾ ਕੇ। ਨੀ ਮਾਸੜ ਕਹਿੰਦਾ ਮੈਂ ਤਾਂ ਫਸ ਗਿਆ, ਬੱਲੇ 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 ਬੱਲੇ। ਮਾਸੜ ਕਹਿੰਦਾ ਮੈਂ ਤਾਂ ਫਸ ਗਿਆ ਇੱਥੇ ਵਿਆਹ ਕਰਵਾ ਕੇ। ਮਾਸੀ ਨੂੰ ਵੀ ਚੜ੍ਹ ਗਿਆ ਗੁੱਸਾ, ਰੌਲਾ ਵੱਡਾ ਪੈ ਗਿਆ। ਨੀ ਮਾਸੜ ਮਾਸੀ ਨੇ ਗੋਡਿਆਂ ਥੱਲੇ ਲੈ ਲਿਆ,
ਨੀ ਮਾਸੜ ਮਾਸੀ ਨੇ ਗੋਡਿਆਂ ਥੱਲੇ ਲੈ ਲਿਆ, ਨੀ ਮਾਸੜ ਮਾਸੀ ਨੇ ਗੋਡਿਆਂ ਥੱਲੇ ਲੈ ਲਿਆ।
ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਨੂੰ, ਊਠਾਂ ਵਾਲਿਆਂ ਨੇ ਊਠ ਲੱਦੇ ਨੇ ਮੋਰਿੰਡੇ ਨੂੰ। ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ
ਟਿੰਡੇ ਨੂੰ, ਮੈਂ ਨੀ ਸਾਬਣ ਲਾਉਂਦਾ
ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਟਿੰਡੇ ਨੂੰ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ, ਬਹਿ ਜਾ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਸਾਈਕਲ ਤੇ ਟੱਲੀਆਂ ਵਜਾਉਂਦਾ ਜਾਊਂ, ਬਹਿ ਜਾ ਸਾਈਕਲ ਤੇ। ਦੇ ਮਾਪਿਓ ਧੀਆਂ ਪੁੱਤਾਂ ਵਾਂਗੂ ਪਾਲੀਆਂ, ਦੇ ਮਾਪਿਓ ਧੀਆਂ ਪੁੱਤਾਂ ਵਾਂਗੂ ਪਾਲੀਆਂ, ਪੁੱਤਾਂ ਬਰੋਬਰ ਰੱਖਿਆ ਕਰੋ, ਸਾਨੂੰ ਆਦਰ ਕਰੇ ਨਾ, ਰੱਖਿਆ ਕਰੋ, ਸਾਨੂੰ ਆਦਰ ਕਰੇ ਨਾ, ਰੱਖਿਆ ਕਰੋ ਸਾਨੂੰ। ਵਗਦੀ ਨਦੀ ਦੇ ਵਿੱਚ ਛੰਨਾ ਭਰਿਆ ਸਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੈਰਾਗ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਬੈਰਾਗ ਦਾ। ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੈਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੈਂਦਾ, ਗੋਡੇ ਗੋਡੇ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ।
ਘੇਰਾ ਖੁੱਲ੍ਹਾ ਕਰੋ।
ਛੱਲਾ ਗੋਲ ਘੇਰੇ ਦਾ ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ।
ਆਂਟੀ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਖੁੱਲ ਗਏ ਇਸ ਕੋ ਹੁਣ ਪਤਲੇ ਪਤਲੇ।
ਛੱਲਾ ਕਾਲ ਘੇਰੇ ਦਾ, ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ, ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ, ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ। ਛੱਲਾ ਵੇ ਛੱਲਾ ਹੈਗਾ ਚੀਚੀ ਦਾ, ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ, ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ, ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ।
ਨੀ ਲਾਹੌਰ ਲੁੱਟਿਆ, ਮੈਂ ਪਿਸ਼ੌਰ ਲੁੱਟਿਆ, ਨੀ ਮੈਂ ਰਾਹੇ ਰਾਹੇ ਜਾਂਦਾ ਇੱਕ ਰਾਹੀ ਲੁੱਟਿਆ, ਨੀ ਮੈਂ ਹੱਸ ਕੇ ਤਵੀਤਾਂ ਵਾਲਾ ਮਾਹੀ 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 ਲੁੱਟਿਆ।
ਬੰਜੜ ਬਾਣ ਵਿੱਚ ਬੀਜਿਆ ਨਰਮਾ, ਵਿੱਚ ਬੀਜਦੀ ਗੋਭੀ, ਨੌਕਰ ਉੱਠ ਗਿਆ ਵੇ, ਰਹੀ ਸ਼ਰੀਕਾਂ ਜੋਗੀ, ਨੌਕਰ ਉੱਠ ਗਿਆ ਵੇ, ਰਹੀ ਸ਼ਰੀਕਾਂ ਜੋਗੀ, ਨੌਕਰ ਉੱਠ ਗਿਆ ਵੇ, ਰਹੀ ਸ਼ਰੀਕਾਂ ਜੋਗੀ, ਨੌਕਰ ਉੱਠ ਗਿਆ ਵੇ।
ਕਦੇ ਜੋੜ ਕੇ ਗਿੱਧਾ ਨਾ ਪਾਇਆ, ਕੀ ਤੁਹਾਡੇ ਹੱਥ ਟੁੱਟ ਗਏ? ਕਦੇ ਜੋੜ ਕੇ ਗਿੱਧਾ ਨਾ ਪਾਇਆ, ਕੀ ਤੁਹਾਡੇ ਹੱਥ ਟੁੱਟ ਗਏ?
ਹੌਲੀ ਹੌਲੀ ਨੱਚ ਜਾਵੇ ਨਾ ਗੁਆਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ, ਕੀ ਰਾਹ ਨੀ ਜਾਣਦਾ ਤੀਆਂ ਵੇਖਣ ਆ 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 ਵੇ, ਕੀ ਰਾਹ ਨੀ ਜਾਣਦਾ ਤੀਆਂ ਵੇਖਣ
ਵੇ, ਕੀ ਰਾਹ ਨੀ ਜਾਣਦਾ ਦਾੜ੍ਹੀ ਮੁੱਛਾਂ ਉਹ ਤਾਂ ਹੈ ਹੀ ਨਹੀਂ ਸਕੇ।
ਨਾ ਬਾਬਲਾ ਫੌਜੀ ਨੂੰ ਧੀ ਬਈ ਨਾ ਬਾਬਲਾ, ਹਾਲੀ ਪੁੱਤ ਬਥੇਰੇ ਵੇ, ਫੌਜੀ ਨੇ ਤਾਂ ਚੱਕ ਲਿਆ ਬਿਸਤਰਾ, ਹੋ ਗਿਆ ਗੱਡੀ ਦੇ ਨੇੜੇ, ਮੈਂ ਤੈਨੂੰ ਅਰਜ਼ ਰਹੀ, ਵੇ ਨਾ ਬਾਬਲਾ ਫੇਰੇ, ਮੈਂ ਤੈਨੂੰ
ਅਰਜ਼ ਰਹੀ ਜੀ, ਫੇਰੇ ਮੈਂ ਤੈਨੂੰ
ਅਰਜ਼ ਰਹੀ, ਵੇ ਨਾ ਬਾਬਲਾ ਫੇਰੇ, ਮੈਂ ਤੈਨੂੰ ਅਰਜ਼ ਰਹੀ। ਹਾਲੀ ਨੂੰ ਧੀ ਦੇਈਂ ਨਾ ਬਾਬਲਾ, ਨੌਕਰ ਜੱਟ ਬਥੇਰੇ ਵੇ, ਹਾਲੀ ਨੂੰ ਧੀ ਦੇਈਂ ਨਾ ਬਾਬਲਾ, ਨੌਕਰ ਜੱਟ ਬਥੇਰੇ ਵੇ, ਹਾਲੀ ਨੇ ਤਾਂ ਚੱਕ ਲਿਆ ਕਸੀਆ, ਹੋ ਗਿਆ ਖੇਤ ਦੇ ਨੇੜੇ ਵੇ, ਨੌਕਰ ਦੇ ਕਰਨਾਵਾਂ ਦੋਹਾਂ, ਹੱਥਾਂ ਤੇ ਲਾਵਾਂ ਮਹਿੰਦੀ ਵੇ ਕਰ ਨੌਕਰ ਦੇ, ਸਦਾ ਜਵਾਨੀ ਰਹਿੰਦੀ ਵੇ ਕਰ ਨੌਕਰ ਦੇ, ਸਦਾ ਜਵਾਨੀ ਰਹਿੰਦੀ ਵੇ ਕਰ ਨੌਕਰ ਦੇ, ਸਦਾ
ਵਸ ਨਾ ਨੌਕਰ ਦੇ ਭਾਵੇਂ ਬੂਟ ਸਣੇ ਲੱਤ ਮਾਰੇ, ਵਸ ਨਾ ਨੌਕਰ ਦੇ ਭਾਵੇਂ ਬੂਟ ਸਣੇ ਲੱਤ ਮਾਰੇ, ਵਸ ਨਾ ਨੌਕਰ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਇਹ ਬਿਮਾਰੀ ਕੀ ਹੈ? ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਲੱਗਿਆ। Giddha ਕੱਲਾ ਨਹੀਂ, ਬੋਲੇ ਤੋਂ ਬਿਨਾਂ ਗਿੱਧਾ ਨਹੀਂ ਬਹਿੰਦਾ, ਬੋਲਣ ਨਾਲ ਜਦੋਂ ਬੋਲੀ ਬੋਲੀ ਮੈਂ।
ਵੇ ਮੈਂ ਸਾਰਾ ਧੰਦਾ ਕਰਦੀ, ਤੇਰੀ ਮਾਂ ਹਜੇ ਮੇਰੇ ਨਾਲ ਲੜਦੀ। ਵੇ ਮੈਂ ਸਾਰਾ ਧੰਦਾ ਕਰਦੀ, ਤੇਰੀ ਮਾਂ ਹਜੇ ਮੇਰੇ ਨਾਲ ਲੜਦੀ। ਗੱਲਾਂ ਦੱਸੂ ਕੱਲੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਦੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਦੇ ਨੂੰ, ਚੱਲੂ ਫੌਜੀ ਆਵੇ ਤੇਰੇ ਨਾਲ ਬੰਦੇ ਨੂੰ।
ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਕਦੇ ਹਾਂ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ
ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਂਹ ਕਰਕੇ।
ਹਰੀ ਐ ਕਪਾਹੀ ਫੁੱਲ ਖਿੜਦੇ ਨੇ ਸੂਹੇ, ਹਰੀ ਐ ਕਪਾਹੀ ਫੁੱਲ ਖਿੜਦੇ ਨੇ ਸੂਹੇ, ਮੌਜ ਬਣੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬਣੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬਣੀ।
ਬੰਜੜ ਵਾਹਣ ਵਿੱਚ ਬੀਜਿਆ ਨਰਮਾ, ਬੰਜੜ ਵਾਹਣ ਵਿੱਚ ਬੀਜਿਆ ਨਰਮਾ। ਬੰਜੜ ਵਾਹਣ ਵਿੱਚ ਬੀਜਿਆ ਨਰਮਾ, ਉੱਗੇ ਫੇਰ ਸੁਹਾਗਾ ਤੈਨੂੰ ਪਿਆਦੀ ਵੇ, ਦੂਜੀ
ਆ ਥੋੜਾ ਥੋੜਾ ਪਿੱਛੇ ਹੋ ਜਾਓ।
ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ, ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ।
ਵੇ ਚੜ੍ਹਦੀ ਸਾਉਣੀ ਉੱਠ ਗਿਆ ਨੌਕਰਾ, ਚੜ੍ਹਦੀ ਸਾਉਣੀ ਉੱਠ ਗਿਆ ਨੌਕਰਾ, ਨਾ ਚਿੱਠੀ ਨਾ ਚੀਰਾ। ਅਸੀਂ ਤਾਂ ਤੈਨੂੰ ਚਿੱਠੀ ਪਾਤੀ, ਜਿਹੋ ਜਿਹੀ ਸਾਥੋਂ ਸਰਦੀ ਘਰ ਨੂੰ ਆ ਜਾਵੇ, ਮਾਰ ਚਲਾ ਕੇ ਵਰਦੀ ਘਰ ਨੂੰ ਆ ਜਾਵੇ, ਮਾਰ ਚਲਾ ਕੇ ਵਰਦੀ ਘਰ ਨੂੰ ਆ ਜਾਵੇ, ਮਾਰ ਚਲਾ ਕੇ ਵਰਦੀ ਘਰ ਨੂੰ ਆ ਜਾਵੇ, ਮਾਰ ਚਲਾ ਕੇ ਵਰਦੀ।
ਕੱਤ ਨਾ ਜਾਣਦੀ, ਕੱਟ ਨਾ ਜਾਣਦੀ, ਲਾ ਨਾ ਜਾਣਦੀ ਟਾਕੀ, ਸੋਹਣੀ ਨਾ ਵਿਆਹੀਂ, ਰੱਖਣੀ ਪਊਗੀ ਰਾਖੀ, ਸੋਹਣੀ ਨਾ ਵਿਆਹੀਂ, ਰੱਖਣੀ ਪਊਗੀ ਰਾਖੀ, ਸੋਹਣੀ ਨਾ ਵਿਆਹੀਂ, ਰੱਖਣੀ ਪਊ।
ਫੁੱਫੜਾ ਵੇ ਮੇਰਾ ਸਾਕ ਲੈ ਜਾ। ਕੱਤ ਨਾ ਜਾਣਦੀ, ਕੱਤ ਨਾ ਜਾਣਦੀ, ਲਾਉਣ ਨਾ ਜਾਣਦੀ ਟਾਕੀ ਇਸ ਪਟੋਲੇ ਦੀ, ਰੱਖਣੀ ਪਊਗੀ ਰਾਖੀ ਇਸ ਪਟੋਲੇ ਦੀ, ਰੱਖਣੀ ਪਊਗੀ ਰਾਖੀ ਇਸ ਪਟੋਲੇ ਦੀ, ਰੱਖਣੀ ਪਊਗੀ ਰਾਖੀ ਇਸ ਪਟੋਲੇ ਦੀ, ਰੱਖਣੀ ਪਊਗੀ ਰਾਖੀ।
ਮਾਮਾ ਬਾਪੂ ਮੰਗਣ ਚੱਲੇ, ਫੁੱਫੜ ਬਣਿਆ ਵਿਚੋਲਾ। 80 ਸਾਲ ਦਾ ਬੁੱਢਾ ਸਹੇੜਿਆ, ਅੱਖ ਵਿੱਚ ਉਹਦੇ ਫੋਲਾ, ਮਾਰੀ ਪਾਪਾਂ ਦੀ ਧਰਤੀ ਖਾਂਦੀ ਡੋਲਾ, ਮਾਰੀ ਪਾਪਾਂ ਦੀ ਧਰਤੀ ਖਾਂਦੀ ਡੋਲਾ, ਮਾਰੀ ਪਾਪਾਂ ਦੀ ਧਰਤੀ ਖਾਂਦੀ ਡੋਲਾ, ਮਾਰੀ ਪਾਪਾਂ ਦੀ। ਥਾਣੇਦਾਰਾ ਤੇਰੀ ਘੋੜੀ ਮਰ ਜੇ, ਵੇ ਥਾਣੇਦਾਰਾ ਤੇਰੀ ਘੋੜੀ ਮਰ ਜੇ, ਲੈਣੀ ਪੈ ਜੇ ਬੋਤੀ, ਅੱਖ ਤੇਰੀ ਐ ਲੱਗਦੀ ਜਿਉਂ ਡੱਡੀਆਂ ਵਿੱਚ ਮੋਤੀ, ਅੱਖ ਤੇਰੀ ਐ ਲੱਗਦੀ ਜਿਉਂ ਡੱਡੀਆਂ ਵਿੱਚ ਮੋਤੀ, ਅੱਖ ਤੇਰੀ ਐ ਲੱਗਦੀ ਜਿਉਂ ਡੱਡੀਆਂ ਵਿੱਚ ਮੋਤੀ, ਅੱਖ ਤੇਰੀ ਐ ਲੱਗਦੀ ਜਿਉਂ ਡੱਡੀਆਂ ਵਿੱਚ। ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ। ਦੇ ਕੇ ਟੁੱਟਿਆ ਗੱਡਾ ਵੇ ਆਪਣੀ ਮੱਝ ਭੱਜ ਗਈ, ਮੋੜ ਲਿਆ ਮੂੰਹ ਟੱਡਾ ਵੇ ਆਪਣੀ ਮੱਝ ਭੱਜ ਗਈ,
ਮੋੜ ਲਿਆ ਮੂੰਹ ਟੱਡਾ ਵੇ ਆਪਣੀ ਮੱਝ ਵਰਗੀ, ਮੋੜ ਲਿਆ ਮੂੰਹ ਟੱਡਾ ਵੇ ਆਪਣੀ ਮੱਝ ਵਰਗੀ।
ਨੀ ਹਰਾ ਪੋਣਾ ਨੀ ਚਿੱਟਾ ਪੋਣਾ, ਨੀ ਹਰਾ ਪੋਣਾ ਨੀ ਚਿੱਟਾ ਪੋਣਾ, ਮੇਰੇ ਬਾਪ ਦਾ ਜਵਾਈ
ਨੀ ਬੜਾ ਸੋਹਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ,
ਮੇਰੇ ਬਾਪ ਦਾ ਜਵਾਈ ਨੀ ਬੜਾ।
ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਗਿੱਠ ਕੁ ਦਿੱਤਾ ਬੇੜਾ ਵੇ ਕਿਉਂ ਡੋਲਿਆ ਫਿਰੇ, ਵੇਖ ਹੌਸਲਾ ਮੇਰਾ।
ਵੇ ਕਿਉਂ ਡੋਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਕਿਉਂ ਡੋਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਕਿਉਂ ਡੋਲਿਆ ਫਿਰੇ, ਵੇਖ ਹੌਸਲਾ ਮੇਰਾ, ਵੇ ਕਿਉਂ ਡੋਲਿਆ ਫਿਰੇ।
ਮਾਪਿਆਂ ਤੇਰਿਆਂ ਨੇ ਅੱਡ ਕਰ ਦਿੱਤਾ, ਦੇ ਕੇ ਟੁੱਟਿਆ, ਦੇ ਕੇ ਸੇਰ ਕੁ ਆਟਾ ਵੇ ਨਿੱਤ ਕੌਣ ਲੜੇ,
ਕੌਣ ਪਕਾਵੇ ਆਟਾ ਵੇ ਨਿੱਤ ਕੌਣ ਲੜੇ, ਕੌਣ ਪਕਾਵੇ ਆਟਾ ਵੇ ਨਿੱਤ ਕੌਣ ਲੜੇ, ਕੌਣ ਪਕਾਵੇ ਆਟਾ।
Hello, hello, hello. ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਆਇਆਂ ਨੂੰ ਕਰਦੇ ਹਾਂ DO ma'am ਦਾ।
ਸਾਡੇ ਨਿੱਤ ਨਿੱਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿੱਤ ਨਿੱਤ।